ਆ ਯਾਰ, ਤਾਂ ਤੇ ਹਾਈ ਤੇ ਗਾਹ ਪਾਇਆ ਪਿਆ ਆ, ਉਹੀ ਛੱਟ ਛੱਟ ਗਏ ਇੱਥੇ। ਇਹਨਾਂ ਦਾ ਦੱਸ ਕੀ ਕਰਾਉਣਾ ਹੈਗਾ? ਤਾਂ ਹਾਂ ਤੋਂ ਇੱਕ ਹੋਵੇ ਸਰਾਣਾ ਲਾ ਲਿਆ। ਉਹ ਲਿਆ ਦਿਓ ਪਾਣੀ।
ਲਿਆਉਣੀ ਆ। ਨਾ ਆ ਕੀ ਹਾਲ ਕੀਤਾ ਵਾ?
ਓਏ ਐਂ ਰੱਖ ਛੱਡੀਆਂ, ਇਹ ਦੱਸ ਕੀ ਕਰਾਉਣੀਆਂ ਇਹਨਾਂ ਤੋਂ?
ਇਹ ਕਿਉਂ ਸਿੱਟੀਆਂ ਨੇ ਫਿਰ? ਤੇ ਥੱਲੇ ਤਾਂ ਨਾ ਸਿੱਟੋ ਇਹਨਾਂ ਨੂੰ।
ਥੱਲੇ ਸਿੱਟੋ, ਐਂ ਰੱਖ ਛੱਡੀਆਂ ਜਦੋਂ ਕੀ ਕਰਾਉਣਾ?
ਹੈ ਕੱਲ ਤਾਂ ਇਹ ਮੈਂ ਧੋਤੀਆਂ ਨੇ।
ਧੋਤੀਆਂ ਨੇ, ਕੀ ਕਰਾਉਣਾ ਇੰਨੀਆਂ? ਉਹੀ ਲਮਕਾ ਛੱਡੀਆਂ ਤਾਂ ਦੀ ਤਾਂ, ਉਹ ਬੈਠੀ ਦਾ ਨਹੀਂਗਾ।
ਤੇ ਫਿਰ ਥੱਲੇ ਤਾਂ ਨਾ ਸਿੱਟੋ, ਸਾਈਡ ਤੇ ਚੱਕ ਕੇ ਰੱਖ ਦਿਓ। ਕੱਲ ਤਾਂ ਮੈਂ ਮੱਥਾ ਮਾਰ ਕੇ ਹਟੀ ਐ।
ਇਹ
ਇੰਨੇ ਕੱਪੜੇ ਹਜੇ ਮਸ਼ੀਨ 'ਚ ਪਏ ਨੇ, ਮੇਰੇ ਤਾਂ ਕੰਮ ਨਹੀਂ ਨਿਬੜਦੇ, ਆ ਕੇ ਵਿਹਲਾ ਹੋਰ ਪਾਉਣ ਲੱਗ ਜੂ।
ਉਹੀ ਨਾ ਇਹ ਭਰ ਭਰ ਕੇ ਤੇ ਲਾ ਦਿੰਦੀਆਂ। ਦੱਸ ਕੌਣ ਢੂਈਆਂ ਥੱਲੇ ਲਾਉਂਦਾ ਇਹਨਾਂ ਨੂੰ? ਕਾਹਦੇ ਬੱਚੇ ਆ? ਚਲ ਇੱਕ ਹੋਈ ਕੋਈ ਲਾ ਲਿਆ।
ਤੁਸੀਂ ਨਹੀਂ ਲਾਉਣੀ, ਸਾਈਡ ਤੇ ਰੱਖ ਦਿਓ। ਇਹਦਾ ਮਤਲਬ ਕੀ ਹੋਇਆ ਵੀ ਥੱਲੇ ਸਿੱਟ ਦਿਓ?
ਚੱਲ ਨਾਲੇ ਨਾਲ
ਜੇ ਆਪ ਨੂੰ ਕਰਨਾ ਪਵੇ ਨਾ ਫੇਰ ਪਤਾ ਲੱਗੇ।
ਤੂੰ ਆ ਪਾਣੀ ਰੱਖ ਪਹਿਲਾਂ, ਮੇਰੀ ਗੱਲ ਸੁਣਨ ਨਾਲੇ।
ਕੀ ਕਹਿੰਦੇ ਸੀ?
ਨਾਲੇ ਤਾਂ ਮੇਰਾ ਬਟੂਆ ਲੈ ਕੇ ਦੇ।
ਉਹ ਤਾਂ ਚੱਕ ਲੈਂਦੇ, ਮੈਂ ਰੋਟੀ ਪਕਾਉਂਦੀ ਪਕਾਉਂਦੀ ਆਈ ਹਾਂ।
ਰੋਟੀ ਪਕਾ ਲਈ ਬਾਅਦ ਚ, ਨਾਲੇ ਮੈਨੂੰ ਚਾਹ ਕਰਕੇ ਦੇ।
ਲਓ ਹੁਣ ਤਾਂ ਆਪੇ ਆਇਓ।
ਕੀ ਇੱਕ ਮਿੰਟ, ਮੈਂ ਤੈਨੂੰ ਉਹ ਫੜਾ ਤਾਂ ਦੇ ਵੀ ਜੇ ਮੈਂ ਫੋਟੋ ਭਾਲਣੀ ਹੈ।
ਆ ਤਾਂ ਕਿਵੇਂ ਸਿੱਟੀ ਜਾਂਦੇ, ਇਹ ਤਾਂ ਚੱਕ ਦਿਓ।
ਡਿੱਗ ਪਈਆਂ ਹੁਣ ਯਾਰ ਇਹਦੇ ਚ, ਹੁਣ ਮੈਂ ਦੱਸ ਕੀ ਕਰਾਂ?
ਹੈ ਵੀ ਚੀਜ਼ਾਂ ਖੰਡਿਆਉ ਨਹੀਂ ਜਾਣਦੇ, ਚੱਕਣ ਵੀ ਸਿੱਖ ਲਓ। ਉਹ ਚੀਜ਼ ਸਿੱਟਤੀ, ਉਹ ਸਿੱਟਤੀ।
ਫੋਟੋ ਤਾਂ ਲੱਭ ਗਈ ਦੱਸ।
ਵੀ ਮੈਨੂੰ ਹੋਰ ਕੰਮ ਥੋੜੇ ਨੇ।
ਚੱਕ, ਇੱਕ ਫੋਟੋ ਚਾਹੀਦੀ ਸੀ।
ਚਾਹੀਦੀ ਇੱਕ ਫੋਟੋ, ਖਲਿਆਰੇ ਇੰਨੇ ਪਾਤੇ।
ਉਹ ਵਿੱਚ ਆਪਦੀਆਂ ਗਾਲੀਆਂ
ਫਿਰ ਥੱਲੇ ਤਾਂ ਨਾ ਸਿੱਟੋ ਇਹਨਾਂ ਨੂੰ।
ਚੱਕ ਇਹਨਾਂ ਨੂੰ ਰੱਖ ਪਰੇ।
ਖਲਿਆਰਾ ਪਾਈ ਜਾਂਦੇ, ਕੰਮ ਨਹੀਂ ਕਰਦੇ, ਵਾਸਤਾ ਨਹੀਂ ਕਿੱਥੇ ਨਾਲ ਕਰਵਾਉਣਾ ਸੀ।
ਮੈਂ ਸਾਰਾ ਦਿਨ ਵਿਹਲਗਾ ਰਹਿੰਦੇ ਕੋ ਤੁਸੀਂ ਦੂਜਿਆਂ ਨੂੰ ਕਹਿ ਦਿਓ।
ਹਾਂ, ਮੈਂ ਵਿਹਲੀ ਆ ਤਾਂ ਸਾਰੀ ਵਿਹਲੇ ਆ, ਕੌਣ ਕਹੇ?
ਹੈਲੋ, ਹਾਂ, ਅੱਛ- ਹੁਣੇ ਹੀ ਆਉਣਾ ਹੈ? ਚਲੋ ਆਉਣਾ ਆਉਣਾ, ਆ ਗਿਆ। ਆਏ ਤਾਂ ਮੈਂ ਫਿਰ ਟਾਈਮ ਤਾਂ ਲੱਗੂ ਮੈਨੂੰ। ਹਾਂ, ਪਰ ਉਹ ਲੀੜੇ ਕੱਪੜੇ ਵੀ ਪਾਉਣੇ ਆ। ਐ ਤਾਂ ਹੁਣ ਚਾਹ ਚੂਹ ਪੀ ਕੇ ਆਵਾਂਗੇ। ਚੱਲ ਠੀਕ, ਚੰਗਾ ਚੰਗਾ ਚੰਗਾ। ਓਏ
ਕੀ ਹੈ? ਮੇਰੀ ਗੱਲ ਸੁਣੋ ਪਹਿਲਾਂ, ਫੇਰ ਹੋਰ ਮੈਨੂੰ ਹੁਕਮ ਕਰਿਓ।
ਨਾ, ਹਾਂ,
ਤੇ ਮੈਂ ਨਾ ਹੋਰ ਕੰਮ ਕਰ ਲਾਂ, ਮੇਰੇ ਬਾਹਲੇ ਪਏ ਨੇ ਤੇ ਪਸ਼ੂਆਂ ਨੂੰ ਪਾਣੀ ਪਿਆਓ ਭੱਜ ਕੇ।
ਮੈਥੋਂ ਪਾਣੀ ਪੂਣੀ ਨਹੀਂ ਪਿਆਈਦਾ। ਨਾਲੇ ਤਾਂ ਚਾਹ ਧਰ ਤੇ ਨਾਲੇ ਮੇਰੇ ਲੀੜੇ ਪ੍ਰੈਸ ਕਰ
ਲੈ ਮੈਂ ਤਾਂ ਆਖਿਆ, ਮੈਂ ਕਿਹਾ ਮੇਰੇ ਇੰਨੇ ਕੰਮ ਪਏ, ਮਾੜਾ ਜਿਹਾ ਸਹਾਰਾ ਲਵਾ ਦਿਓ, ਮੈਂ ਵੀ ਇਕੱਲੀ ਜਾਣੀ ਐ।
ਤੇ ਨਾਲੇ ਮੇਰੀ ਉਹ ਜੁੱਤੀ ਤੇ ਪਾਲਸ਼ ਫੇਰ ਦੇ। ਜਾ ਕਰ ਭੱਜ ਕੇ, ਮੈਂ ਜਾਣਾ ਹੈਗਾ, ਫੋਨ ਆਈ ਜਾਂਦੇ ਮੈਨੂੰ।
ਫਿਰ ਚੰਗਾ, ਮੈਂ ਤਾਂ ਪਾਣੀ ਵੀ ਆਪੇ ਪਿਆ ਦੂੰ, ਆਪ ਕੱਪੜੇ ਤਾਂ ਆਪੇ ਪਾ ਲਓ।
ਉਹ ਪ੍ਰੈਸ ਕਰਕੇ ਤਾਂ ਫੇਰ ਹੀ ਪਾਉਂਗਾ, ਜਾਂ ਪਰ ਕਰਕੇ ਲਿਆ।
ਤੇ ਆਪ ਨਹੀਂ ਕਰ ਸਕਦੇ?
ਨਾ, ਮੈਥੋਂ ਨਹੀਂ ਹੁੰਦੇ।
ਪਰਮਾਤਮਾ ਨੇ ਤੁਹਾਡੇ ਵੀ ਦੋ ਹੱਥ ਲਾਏ, ਜੇ ਮਾੜਾ ਜਿਹਾ ਸਹਾਰਾ ਲਵਾ ਦਿਓਗੇ ਫੇਰ ਕੀ ਹੋ ਜੂ?
ਬੰਦੇ ਪ੍ਰੈਸ ਕਰਦੇ ਹੁੰਦੇ ਆ ਕਦੇ? ਬੰਦੇ ਸੁਣਿਆ ਵੀ ਪ੍ਰੈਸ ਕਰੀ ਜਾਂਦੇ ਆ?
ਤੇ ਜਿਨ੍ਹਾਂ ਦੇ ਹੁੰਦੇ ਨਹੀਂ ਉਹ ਵੀ ਤਾਂ ਆਪੇ ਕਰਦੇ ਨੇ।
ਉਹ ਕਰ ਲੈਂਦੇ ਹੋਣਗੇ, ਮੈਥੋਂ ਨਹੀਂ ਹੁੰਦੇ, ਜਾ ਕਰਕੇ ਲਿਆ।
ਸੁਭਾਅ ਪੈ ਰਿਹਾ ਉਹੀ ਆ ਚੱਕੋ।
ਇਹ ਐਂ ਸਿੜ ਤੇ ਇਹਨਾਂ ਨੂੰ ਪ- ਪਾਲਸ਼ ਤਾਂ ਮਾਰ ਦੇ।
ਲੈ ਫੜ ਲੈ, ਪਾਸ ਮੈਂ ਲਿਆ ਕੇ ਫੜਾ ਦੇਣੀ, ਆਪ ਉਹ ਕਰ ਲਿਓ।
ਆਪ ਮੈਥੋਂ ਵੱਜਦਾ ਨਹੀਂ, ਪਹਿਲਾਂ ਤਾਂ ਉਹ ਮਾਰ।
ਜਮਾ ਯਾਰ ਕੁਛ ਨਹੀਂ ਕਰਦੇ ਤੁਸੀਂ, ਸਾਰਾ ਦਿਨ ਵਿਹਲੇ ਹੋ।
ਅੱਛਾ, ਬੁੜੀਆਂ ਕੰਮ ਨਹੀਂ ਕਰਦੀਆਂ ਹੈ? ਆ ਬੁੜੀਆਂ ਦੇ ਸਿਰ ਤੇ ਹੀ ਫਿਰਦੇ ਹੋ।
ਕੀ ਕੰਮ ਕਰਦੇ?
ਆ ਪਈ ਐ ਲੈ ਤੇ ਮਾਰ ਲਓ।
ਮਾਰ ਦੇ ਇਹਨਾਂ ਨੂੰ ਪਾਲਚ, ਜਾਂ ਐਂ ਕਰ ਪਾਲਚ ਮੈਂ ਮਾਰੂੰਗਾ, ਉਹ ਚੱਕ ਕੇ ਲਿਆ ਆ ਕਰੀਮ ਜੀ।
ਕੀ? ਉਸ ਵੀ ਨਾ ਚੱਕੀ ਆਪਦੇ ਮਾਂ ਦੇ ਪੁੱਤਾ।
ਐ ਨਾ ਨਹੀਂ ਕਰ ਸਕਦੀਆਂ, ਭੋਰਾ ਕੰਮ ਹੈ।
ਤੁਸੀਂ ਆਪ ਕਰ ਲਓ।
ਇਹਨਾਂ ਨੂੰ ਮਾਰ ਕੇ ਇਹਨੂੰ ਕੀ ਹੋਇਆ ਪਿਆ?
ਕੋਈ ਇਹਨਾਂ ਦਾ ਢੱਕਣ ਨਹੀਂ ਪਾਉਂਦਾ, ਪਤਾ ਨਹੀਂ ਕਿੱਧਰ ਨੂੰ ਢੱਕਣ ਚਲਾ ਚਲਾ ਮਾਰਦੇ ਹੋ। ਇਹ ਖਰਾਬ ਨਾ ਹੋਊਗੀ? ਢੱਕਣ ਕਿੱਥੇ ਹੈ? ਤੇ ਢੱਕਣ ਤਾਂ ਦੋ ਲਾ ਲਿਆ ਕਰੋ ਲਾ ਕੇ।
ਪਤਾ ਨਹੀਂ, ਮਾੜੇ ਪੈਰਾਂ ਤੇ ਮਾਰਦੇ ਆ।
ਨਹੀਂ, ਹੁਣ ਤੁਸੀਂ ਆਪ ਮਾਰ ਲਓ।
ਉਹ ਬਾਲੇ ਖਰਾਬ ਜਿਹੇ ਹੋਏ ਪਏ ਆ ਪੈਰ।
ਤੇ ਫਿਰ ਆਪ ਲਾ ਲਓ।
ਉਹ ਭੈੜੇ ਲੱਗਦੇ ਆ ਰੇਤੇ ਜਾਂ ਫਿਰ ਹੋਰ ਜਿਹੇ ਹੋ ਜਾਂਦੇ ਆ।
ਨਾ ਇਹ ਆ ਕਿ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ, ਹੋਰ ਕੌਣ ਕਰਦਾਗਾ? ਇੰਨੇ ਕੰਮ ਹੋ ਜਾਂਦੇ ਨੇ ਸਾਰਾ ਦਿਨ ਆਹ ਲਿਪਾ ਪੋਚੀ, ਇਹ ਤਾਂ ਤੁਸੀਂ ਆਪ ਕਰ ਸਕਦੇ ਹੋ।
ਉਹ ਉਹੀ ਲੱਗ ਜਾਂਦੇ ਆ ਰੁੱਖੜ ਜੇ ਪੈਰ।
ਕਿੱਥੇ ਤਾਂ ਵਿੱਚ ਵਿੱਚ ਬੰਦੇ ਇਹੋ ਜਿਹੇ ਪਏ ਨੇ, ਨਾਲ ਧਾਰਾਂ ਕਢਵਾਉਂਦੇ ਨੇ, ਅਮ, ਸੰਨੀਆਂ ਪਾਉਂਦੇ ਨੇ ਹੈ। ਬੁੜੀ ਚੱਲ ਚੁੱਲ੍ਹੇ ਚੌਂਤਰੇ ਦਾ ਕੰਮ ਕਰੀ ਜਾਂਦੀ, ਇੰਨਾ ਹੀ ਸਹਾਰਾ ਬਹੁਤ ਹੁੰਦਾ ਹੈਗਾ।
ਉਹ ਇਹਦੇ ਨਾਲ ਪੈਰ ਐ ਸਾਫ ਜਿਹੇ ਰਹਿੰਦੇ, ਹੋਰ ਤਾਂ ਕੀ ਐ।
ਰਹਿੰਦੇ ਤਾਂ ਫਿਰ ਤੁਸੀਂ ਆਪ ਕਰ ਲਓ।
ਤੇ ਫਿਰ ਤੁਸੀਂ ਕਾਹਦੇ ਵਾਸਤੇ ਰਹਿੰਦੇ ਹੋ?
ਤੇ ਫਿਰ ਅੱਛਾ, ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਜਿਵੇਂ ਨੌਕਰਾਣੀ ਬਣਾ ਲਓ।
ਨੌਕਰਾਣੀ ਥੋੜੂ ਕਿਹਾ ਹੈਗਾ, ਮਾਲਕਾਂ ਤੁਸੀਂ ਤਾਂ ਕਰਦੇ ਹੋ।
ਹੈ?
ਨੌਕਰਾਣੀ ਤਾਂ ਨਹੀਂ। ਆ ਚੱਪਲਾਂ ਚੱਕ, ਮੇਰੀ ਗੱਲ ਸੁਣ।
ਉਹ ਗੱਲ ਹੋ ਗਈ ਹੈ ਕਿ ਆਪਦੀ ਨੂੰਹ ਨੂੰ ਤਾਂ, ਆਪਦੀ ਜਿਹੜੀ ਧੀ ਹੁੰਦੀ ਉਹ ਤਾਂ ਕਿ ਮੇਰਾ ਜਮਾਈ ਤਾਂ ਫੁੱਲਾਂ ਵਾਂਗੂ ਰੱਖਦਾ ਹੈ, ਤੇ ਜਿਹੜੀ ਬਗਾਨੀ ਧੀ ਹੁੰਦੀ ਹੈਗੀ ਤੇ ਜੇ ਮਾੜਾ ਜਿਹਾ ਆਖੇ ਲੱਗ ਜੇ ਤਾਂ ਮਿੰਟ 'ਚ ਦੀ ਕਹਿਣ ਲੱਗ ਜਾਂਦੀਆਂ ਨੇ, ਇਹਦਾ ਥੱਲੇ ਲਾ ਰੱਖਿਆ ਹੈ।
ਹੂੰ। ਚੱਲ ਤੂੰ ਭਾਸ਼ਣ ਨਾ ਦੇ, ਚਾਹ ਬਣਾ ਕੇ ਦੇ ਮੈਨੂੰ। ਭਾਸ਼ਣ ਨਹੀਂ ਸੁਣਨਾ ਆਇਆ ਮੈਂ ਤੇਰਾ। ਉਹ ਕੰਘਾ ਲਿਆ ਕੇ ਨਹੀਂ?
ਤੁਹਾਡੀ ਹੱਦ ਹੋ ਗਈ, ਇੱਥੇ ਤਾਂ ਕੰਘਾ ਪਿਆ, ਕੰਘਾ ਨਹੀਂ ਚੱਕ ਸਕਦੇ। ਆਹ ਪਿਆ ਗਾ ਕੰਘਾ ਹੈ, ਵੀ ਆਹ ਕੱਪ ਬੋਰਡ ਖੋਲ ਕੇ ਕੰਘਾ ਨਹੀਂ ਕੱਢ ਸਕਦੇ।
ਓਏ ਫਿਰ ਨਹੀਂ, ਇੱਥੇ ਮੈਨੂੰ ਐ ਪਤਾ ਹੁੰਦਾ ਤੁਹਾਡੇ ਰੱਖੇ ਦਾ, ਤੁਹਾਨੂੰ ਹੀ ਪਤਾ ਹੁੰਦਾ ਹੈਗਾ। ਉਹ ਪਾਣੀ ਦਾ ਗਲਾਸ ਦੇ ਯਾਰ।
ਪਹਿਲਾਂ ਤਾਂ ਮੇਰੀ ਗੱਲ ਸੁਣੋ, ਮੈਂ ਇੱਥੇ ਹੁਣ ਪੋਚਾ ਲਾ ਕੇ ਹਟੀ ਹਾਂ, ਤੁਸੀਂ ਉਵੇਂ ਜੋਕਰ ਵੜ ਗਏ ਗਿੱਲੇ ਪੋਚੇ 'ਚ ਹੈ। ਵੀ ਪਾਣੀ ਹੁਣ ਤੁਸੀਂ ਉੱਥੋਂ ਜਾ ਕੇ ਪੀ ਨਹੀਂ ਸਕਦੇਗੇ? ਕੋਲੇ ਗਲਾਸ ਪਿਆ, ਕੋਲੇ ਟੂਟੀ ਹੈ।
ਉਹ ਫੜਾ ਦੇ ਪਾਣੀ ਜੇ ਕੋਲੇ ਆ ਹੁਣ ਦੱਸ।
ਹੈਂ, ਪਹਿਲਾਂ ਮੈਂ ਹੁਣ ਤਾਂ ਪੋਚਾ ਲਾ ਕੇ ਹਟੀ, ਮੈਂ ਦੁਬਾਰੇ ਦੁਬਾਰੇ ਮੱਥਾ ਮਾਰੂੰਗੀ।
ਤੇ ਫਿਰ ਇੱਥੇ ਬਾਹਰ ਦੀ ਦੁਬਾਰੇ ਘੁਕਾ ਦੀ ਇੱਥੇ, ਦੱਸ ਕੀ।
ਤੇ ਮੈਂ ਵਿਹਲੀ ਆ, ਮੈਨੂੰ ਹੋਰ ਕੰਮ ਨਹੀਂ ਹੈਗੇਗੇ। ਮੈਨੂੰ ਵੀ ਦਸ ਮਿੰਟ ਚਾਹੀਦੇ ਨੇ ਕੋਈ ਰੈਸਟ ਵਾਸਤੇ।
ਉਹ ਘਰੇ ਹੀ ਆ ਤੁਸੀਂ, ਹੋਰ ਕੀ ਕਰਨਾ?
ਘਰੇ ਆ ਤਾਂ ਘਰੇ ਮੈਂ ਕਿਹੜਾ ਵਿਹਲੀ ਹੁੰਨੀ ਆ।
ਉਹ ਹੈਲੋ, ਚਾਬੀ ਫੜਾਈ।
ਹਾਏ ਵੇ ਰੱਬਾ ਮੇਰਿਆ, ਮੈਂ ਕੀ ਕਰਾਂ? ਮੈਨੂੰ ਕੰਮ ਕਰ ਲੈਣ ਦਿਓ ਭੋਰਾ। ਮੈਂ ਦਸ ਵਾਰੀ ਤਾਂ ਪੋਚਾ ਲਾਉਂਦੀ ਹਟ ਗਈ ਹੈ।
ਓਏ ਮੈਂ ਜਾਣਾ ਹੈ, ਖੁਸ਼ੀ ਕਰੀ ਚੱਲੇ ਤੂੰ ਬਾਹਰ, ਮੈਂ ਤਾਂ ਹੁਣ ਵਗ ਜਾਣਾ ਹੈਗਾ, ਆਥਣੇ ਆਵਾਂਗੇ ਤਾਂ।
ਪਹਿਲਾਂ ਤਾਂ ਮੈਂ ਬੱਚੇ ਸਕੂਲ ਤੋਰੇ ਨੇ ਤਿਆਰ ਕਰਕੇ, ਤੁਸੀਂ ਬੱਚਿਆਂ ਤੋਂ ਵੀ ਟੱਪੇ ਪਏ ਹੋ।
ਤੂੰ ਚਾਬੀ ਫੜਾ ਮੈਨੂੰ।
ਤੁਸੀਂ ਤਾਂ ਖੁਦ ਕੰਮ ਕਰ ਸਕਦੇ ਹੋ ਆਪਦਾ, ਮੇਰੇ ਨਾਲ ਤਾਂ ਨਾ ਕਰਾਓ, ਤੁਸੀਂ ਘੱਟੋ ਘੱਟ ਆਪਦਾ ਕੰਮ ਆਪ ਤਾਂ ਕਰ ਸਕਦੇ ਹੋ।
ਚੱਲ ਕੰਮ ਮੈਂ ਹੁਣ ਬੁੜੀਆਂ ਵਾਲਾ ਮੈਂ ਕਰਾਂ?
ਹੈ ਹੁਣ ਤੁਸੀਂ ਚਾਬੀ, ਇਹ ਬੁੜੀਆਂ ਦਾ ਕੰਮ ਵੀ, ਹੁਣ ਤੁਸੀਂ ਚਾਬੀ ਤਾਂ ਚੱਕ ਲੈਂਦੇ।
ਤੂੰ ਚਾਬੀ ਫੜਾ ਤੂੰ ਚੱਕ ਕੇ।
ਦਸ ਵਾਰੀ ਹਟ ਗਈ ਮੈਂ ਪੋਚਾ ਲਾਉਂਦੀ ਲਾਉਂਦੀ।
ਲਾਉਂਦੀ ਲਾਉਂਦੀ ਨਾਲੇ ਹੋਰ।
ਲੈ ਵੀ ਆਹ ਫਰਿੱਜ ਤੇ ਚਾਬੀ ਪਈ ਹੈ, ਤੁਸੀਂ ਕੋਲੋਂ ਚਾਬੀ ਨਹੀਂ ਚੱਕ ਸਕਦੇ?
ਉਹ ਕੀ ਗੱਲ ਆ ਫਿਰ ਜੇ ਫੜਾ ਤੀ ਕਿ ਲੱਸੇ ਹੋ ਗਏ।
ਬਾਈ ਕੀ ਕਰੀ ਜਾਂਦੇ ਬਾਈ ਬਣ ਕੇ ਹਾੜੇ? ਪਹਿਲਾਂ ਤਾਂ ਹੁਣ ਹੀ ਮੇਰੇ ਆਖੇ ਲੱਗਿਆ ਹੈ ਤੇ ਬਾਈ ਬਣ ਕੇ ਪਸ਼ੂਆਂ ਨੂੰ ਪਾਣੀ ਪਿਆਇਆ, ਮੈਂ ਉਹਨੇ ਪੋਚੇ ਦਾ ਕੰਮ ਨਿਬੇੜ ਦਿਆਂ।
ਹੂੰ। ਮੈਂ ਤਾਂ ਮੈਂ ਤਾਂ ਗਾਹ ਦੇਖੀ ਜਾਨਾ ਗਾ ਮੈਚ।
ਬਾਈ ਬਣ ਕੇ ਫੇਰ ਵੇਖ ਲਈ ਮੈਚ ਤਾਂ।
ਮੈਂ ਮੈਂ ਇੱਥੋਂ ਨਹੀਂ ਪੈਂਦਾ ਤੂੰ।
ਮੇਰਾ ਤਾਂ ਇੰਨਾ ਕੰਮ ਪਿਆ, ਮੈਨੂੰ ਕਿਸੇ ਦਾ ਵੀ ਸੁੱਖ ਸਹਾਰਾ ਨਹੀਂ ਹੈਗਾ ਕਿ ਮੈਂ ਕੱਲੀ ਸੂਲੀ ਚੜੀ ਪਈ ਐ।
ਮੈਂ ਇੱਥੋਂ ਨਹੀਂ ਪੈਂਦਾ, ਮੈਂ ਤਾਂ ਮੋਬਾਈਲ ਦੇਖੀ ਜਾਂਦਾ, ਮੈਂ ਨਹੀਂ ਪਿਉਂਦਾ। ਪਿਆ ਆਪ ਹੀ ਪਿਆ।
ਮੈਂ ਦੱਸ ਕੋ ਕਿੱਧਰ ਜਾਵਾਂ, ਕੀ ਕਰਾਂ ਹੁਣ? ਦੋ ਮਿੰਟ ਟਾਈਮ ਮਿਲਿਆ ਤੇ ਮੈਂ ਤਾਂ ਫੋਨ ਲਾਉਣੀ, ਇਹਨਾਂ ਨੂੰ ਤਾਂ ਗੇਮਾਂ ਖੇਡਣ ਨੂੰ ਵੀ ਟਾਈਮ ਮਿਲ ਜਾਂਦਾ। ਮੈਂ ਤਾਂ ਕਿਸੇ ਨੂੰ ਕਹਾ। ਹੈਲੋ, ਹਾਂ ਸਤਿ ਸ਼੍ਰੀ ਅਕਾਲ ਮਾਸੀ, ਹੋਰ ਠੀਕ ਹੋ? ਕਿਹੜਾ ਫੋਨ ਮੇਰੇ ਕੋਲ ਤਾਂ ਮੇਰਾ ਟਾਈਮ ਹੀ ਨਹੀਂ ਲੱਗਦਾ, ਮੈਂ ਕੀ ਕਰਾਂ? ਲੈ ਮੈਂ ਹੋਰ ਮੇਰੀ ਗੱਲ ਸੁਣ, ਮੈਂ ਕੱਲੀ ਜਾਣੀ ਆ ਹੁਣ, ਕੰਮ ਪਤਾ ਕਿੰਨਾ ਹੁੰਦਾ ਹੈਗਾ। ਮੈਂ ਤਾਂ ਹੁਣ ਦੋ ਮਿੰਟ ਹੋਏ, ਹੁਣ ਵਿਹਲੀ ਹੋਈ ਆ ਮਸਾਂ। ਉਹ ਵੀ ਹੁਣ ਆਪ ਤਾਂ ਬਾਹਰ ਨੂੰ ਗਿਆ ਹੈਗਾ ਤੇ ਉਹ ਛੋਟਾ ਉਹ ਪਿਆ ਮੌਜਾਂ ਨਾਲ ਮੰਜੇ ਤੇ। ਉਹ ਕਹਿ- ਮੈਂ ਆਖਿਆ, ਮੈਂ ਕਿਹਾ ਪਾਣੀ ਪਿਆ ਦੇ, ਆਂਦਾ ਮੈਂ ਤਾਂ ਗੇਮ ਖੇਡਣਾ। ਨਾ ਵੀ ਨਾ ਕੋਈ ਪਸ਼ੂਆਂ ਨੂੰ ਸਾਂਭਦਾ, ਮੈਂ ਤਾਂ ਆਪੇ ਸੰਨੀ ਪਾਉਣੀ, ਆਪੇ ਧਾਰਾਂ ਕੱਢਦੀ ਆਂ, ਸਾਰਾ ਕੁਛ ਆਪ ਕਰਦੀ ਆ। ਮੈਂ ਤਾਂ ਉਹ ਵੀ ਨਹੀਂ ਕਹਿੰਦੀ ਪਸ਼ੂ ਨਾ ਸਾਂਭਣ, ਵੀ ਚੱਲ ਆਹ ਆਪਦਾ ਹੀ, ਜਿਵੇਂ ਹੁਣ ਨਾ ਤਾਂ ਕੱਪੜੇ ਚੱਕਣ, ਨਾ ਕੋਈ ਤੇਲ, ਨਾ ਕੰਘਾ, ਬੈਠਿਆਂ ਨੂੰ ਹਰ ਇੱਕ ਚੀਜ਼ ਚਾਹੀਦੀ ਹੈ, ਪਾਣੀ, ਰੋਟੀ, ਸਭ ਕੁਝ ਬੈਠਿਆਂ ਨੂੰ ਚਾਹੀਦਾ। ਹੁਣ ਮੈਂ ਤਾਂ ਕੱਲੀ ਜਾਣੀ ਸੂਲੀ ਚੜੀ ਪਈ ਐ ਸੱਚੀ, ਮੈਂ ਕੀ ਕਰਾਂ? ਹੈਂ? ਅੱਛਾ, ਜੇ ਇਹਨਾਂ ਦੇ ਵਾਲ ਨਿਕਲ ਜਾਣ ਫਿਰ ਮੈਂ ਤਾਂ ਮੈਨੂੰ ਐ ਲੱਗਦਾ ਮੈਂ ਤਾਂ ਸੱਚੀ ਸੁਰਗ 'ਚ ਹੀ ਆ ਜਾ। ਮੈਂ ਤਾਂ ਕਿਸੇ ਪਾਸੇ ਜਾ ਵੀ ਨਹੀਂ ਸਕਦੀ, ਫੋਨ ਨਹੀਂ ਲਾ ਸਕਦੀ। ਫਿਰ ਤੇਰੇ ਵਾਲੀ ਵਿਆਹ ਤੋਂ ਮੈਂ ਦੇਖ ਲੈਣੀ ਆ ਕਰਕੇ, ਜੇ ਇਹਨਾਂ ਦੇ ਵਾਲ ਨਿਕਲ ਜਾਣਗੇ ਦੋ ਦਿਨਾਂ 'ਚ। ਅੱਜ ਹੀ ਸਹੀ, ਫਿਰ ਮੈਂ ਤਾਂ ਤੇਰੇ ਵਾਲੀ ਵਿਆਹ ਤੋਂ ਨਾ ਅੱਜ ਹੀ ਵਰਤਦੀ ਆ। ਕਿਹੜਾ ਦੋ ਸੂਟ ਲੈ ਜਾਨੀ ਆ, ਇੱਕ ਤਾਂ ਆਹੀ ਲੈ ਜਾ ਨਾਲ। ਆਉਂਦੀ ਮੈਂ ਵੀ ਨਹੀਂ ਹੁਣ ਦੋ ਤਿੰਨ ਦਿਨ, ਇਹਨਾਂ ਨੂੰ ਫੇਰ ਪਤਾ ਲੱਗੂ। ਨਾ ਮੈਂ ਦੱਸਾਂ ਤੇ ਆ ਖਲਿਆਰੇ ਖਲੂਰੇ ਹੀ ਪਾ ਕੇ ਜਾਵਾਂ, ਫੇਰ ਹੀ ਪਤਾ ਲੱਗੂ। ਮੇਰੇ ਲੀਡਰ ਆਪ ਕਿਵੇਂ ਖਲਿਆਰੇ ਪਾ ਕੇ ਜਾਂਦੇ ਹੁੰਦੇ, ਆਪੇ ਠੀਕ ਕਰਨਗੇ। ਹੈਂ, ਸੂਲੀ ਚੜਾਇਆ ਪਿਆ ਇਹਨਾਂ ਨੇ। ਆਉਂਦੀ ਮੈਂ ਵੀ ਨਹੀਂ ਹੁਣ ਦੋ ਤਿੰਨ ਦਿਨ।
ਉਹ ਕਿੱਥੇ ਆ? ਪਾਣੀ ਲਿਆ ਕੇ ਦੇ। ਉਹ ਸੁਣਿਆ ਨਹੀਂ?
ਪਤਾ ਨਹੀਂ ਤਾਂ ਇੱਥੇ ਹੈ ਹੀ ਨਹੀਂ, ਮੈਨੂੰ ਲੱਗਦਾ ਬਾਹਰ ਵੜ ਗਿਆ।
ਕਿੱਧਰ ਗਈ?
ਪਤਾ ਨਹੀਂ, ਮੈਂ ਤਾਂ ਇੱਥੇ ਹੀ ਦੇਖੀ ਜਾਂਦਾ, ਮੈਨੂੰ ਤਾਂ ਪਤਾ ਨਹੀਂ ਕਦੋਂ ਦਾ।
ਬਸ ਤੇਰੀ ਤਾਂ ਗੇਮ 'ਚ ਹੀ ਸੁਰਤ ਹੁੰਦੀ ਐ, ਨਹੀਂ ਪਤਾ ਵੀ ਗਈ ਕਿੱਧਰ ਹੈ। ਲੈ ਬੜਾ ਫੋਨ ਦੇ, ਮੈਂ ਫੋਨ ਕਰਕੇ ਪੁੱਛਾਂ। ਐ ਨੇ ਜਮਾ ਕੋਈ ਘਰੋਂ ਵੇਖ ਚੋਰੀ ਕਰਕੇ ਲੈ ਜੇ ਕੋਈ, ਗੇਮਾਂ 'ਚ ਧਿਆਨ ਹੈ ਤੁਹਾਡਾ ਕੱਲਾ।
ਬੈਠਾ ਸੀ, ਮੈਂ ਤਾਂ ਦੇਖੀ ਜਾਂਦਾ ਸੀ, ਮੈਨੂੰ ਕਿਹੜਾ ਦੱਸ।
ਹੈਲੋ।
Hello hello.
ਓਏ ਹਾਂ, ਕਿੱਥੇ ਨੂੰ?
ਮੈਂ ਤਾਂ ਪਿੰਡ ਵਾਗੀ।
ਕਿਉਂ, ਦੱਸ ਕੇ ਨਹੀਂ ਗਈ ਤੇ ਕਿਵੇਂ ਆਏ ਬਬਾਗੀ?
ਮੈਂ ਤਾਂ ਕੰਮ ਸੀਗਾ ਮੈਨੂੰ, ਦੋ ਤਿੰਨ ਦਿਨ ਨਹੀਂ ਮੈਥੋਂ ਤਾਂ ਆਇਆ ਜਾਂਦਾ।
ਦੋ ਤਿੰਨ ਦਿਨ?
ਹਾਂ, ਘਰੇ ਕਿਹੜਾ ਕੋਈ ਕੰਮ ਹੈਗਾ? ਮੈਂ ਵਿਹਲੀ ਸੀ ਫਿਰ। ਤੁਸੀਂ ਕਹਿੰਦੇ ਨੇ ਵਿਹਲੀ ਆ ਵਿਹਲੀ ਆ, ਮੈਂ ਤਾਂ ਵਿਹਲੀ ਸੀ ਤਾਂ ਵਾਗੀ ਫਿਰ। ਕੰਮ ਕਿਹੜਾ ਕੋਈ ਹੈਗਾ ਗਾ ਘਰੇ?
ਫਿਰ ਆਉਣ ਦੀ ਲੋੜ ਹੀ ਨਹੀਂ ਹੁਣ, ਇੱਥੇ ਹੀ ਰਹੀ।
ਕੋਈ ਗੱਲ ਨਹੀਂ, ਕਰੋ ਸਾਂਭੋ ਘਰ।
ਕੋਈ ਨੀ।
ਠੀਕ ਹੈ।
ਲੈ ਓਏ, ਹੁਣ ਉਹ ਤਾਂ ਗਈ, ਮੈਨੂੰ ਤਾਂ ਭੁੱਖ ਲੱਗੀ ਪਈ ਆ ਭੈਣ ਦਾ ਚਾਹ ਦਾ ਹੋ ਸੀਗਾ ਇੱਕ ਤਾਂ ਇੱਕ ਤਾਂ ਚਾਹ ਬਣਾ ਕੇ, ਠੀਕ ਹੈ, ਤੇ ਨਾਲੇ ਕੰਮ ਕਰਨਾ ਪਊਗਾ ਹੁਣ।
ਕਰ ਲੈਣੇ ਚਾਹ।
ਭੈਣ ਉਹ ਤਾਂ ਬਾਗੀ, ਪਹਿਲਾਂ ਤਾਂ ਉਹ ਕਰੀ ਜਾਂਦੀ ਸੀ, ਹੁਣ ਆਪਾਂ ਨੂੰ ਸੰਭਾਲਣਾ ਪਊਗਾ। ਚੱਲ ਖੜਾ ਹੋ
ਚੱਲ।
ਇੱਥੋਂ ਫਿਰ ਦਿਖਾ, ਮੈਂ ਉਹ ਫਿਰਦਾ ਉਹ ਮੈਂ ਭਾਂਡੇ ਜੋ ਕਰ ਦਿਆਂਗੀ, ਇੱਕ ਤਾਂ ਚਾਹ ਧਰ ਦਿਆਂਗੇ।
ਆ ਲਾਉਣਾ ਪਾਈ ਜਾਣਾ।
ਲੈ ਚਾਹ ਤਾਂ ਦਿੱਤੀ ਰੱਖ ਤੇ ਹੁਣ ਮੈਂ ਝਾੜੂ ਮਰਵਾ ਦਿਆਂ ਉਹਦੇ ਨਾਲ।
ਤੂੰ ਤੂੰ ਹੀ ਬਣਾਤੀ ਯਾਰ ਮੇਰੇ ਤਾਂ ਕਿਹੜਾ ਪੁੱਛੇ ਯਾਰ, ਆਹ ਚੱਕਾ ਉਹਦਾ ਲੀੜਾ ਯਾਰ।
ਕੀ ਹੋ ਗਿਆ?
ਤੂੰ ਨਹੀਂ ਬਣਾਤੀ ਮੇਰੇ ਤਾਂ, ਜਾ ਲਿਆ ਆਪਦੇ ਨੂੰ।
ਕੀ ਹੋ ਗਿਆ?
ਤਿਲਕ ਗਿਆ, ਕੂਣੀ ਬਣਾਤੀ, ਮੈਥੋਂ ਨਹੀਂ ਲੱਗਦਾ ਯਾਰ।
ਓਏ ਬਾਹਲਾ ਗਿੱਲਾ ਲਾ ਨਾ, ਤੈਨੂੰ ਲਾਉਣਾ ਹੀ ਨਹੀਂ ਆਉਂਦਾ।
ਉਹ ਗਿੱਲਾ ਕਿਹੜਾ ਸੀ, ਸੁੱਕਾ ਤਾਂ ਹੈਗਾ।
ਜਾ ਤੂੰ ਮਾਰਦਾ ਬੋਕਰ ਯਾਰ, ਬੜਾ ਸਿਆਪਾ ਪਾਇਆ ਤੂੰ ਵੀ ਯਾਰ।
ਬੋਕਰ ਮਾਰਦਾ। ਗੋਡਾ ਤਰਾ ਦੂੰ ਨਾਲੇ ਸਿੱਧੀ।
ਚੱਲ ਮੈਂ ਆਹ ਕਰਦਾ, ਮੰਜਾ ਮੁੰਜੇ ਚੱਕਦਾ ਯਾਰ। ਲੈ ਤੂੰ ਤਾਂ ਧਰ ਤੇ ਪੋਚਾ ਯਾਰ ਤੇ ਮੈਂ ਚਾਹ ਦੇਣਾ ਯਾਰ।
ਚਾਹ ਲਿਆ ਤੂੰ ਦੇ।
ਮੈਂ ਵੇਖ।
ਆਹ ਰਿਸ਼ਤਾ ਇੱਥੋਂ ਸਮਾਰ ਕੇ ਕੱਢੇ
ਓਏ ਇਹ ਤਾਂ ਮੱਚ ਗਈ ਓਏ, ਚਾਹ ਹੀ ਮੱਚ ਗਈ ਸਾਰੀ।
ਹੈਂ।
ਭੈਣਾ ਬੁੜ ਗਏ ਇੰਨੇ ਇੰਨੇ ਕੰਮ ਫਰੋਲ ਲੈਂਦੇ, ਆਪਾਂ ਤਾਂ ਕੁਝ ਵੀ ਨਹੀਂ ਹੁੰਦਾ।
ਬੁੜੀਆਂ ਹੀ ਕਰ ਲਾਂਗੇ ਹੁਣ ਆਪਾਂ, ਇਹ ਕਿੱਥੋਂ ਕਿਉਂ ਕਰ ਲਾਂਗੇ।
ਹੋਰ ਯਾਰ ਭੈਣ ਚੋਦ ਦਾ ਬੜਾ ਜੱਬ।
ਨਿਗਾਹ ਹੀ ਨਹੀਂ ਰੱਖੀ ਤੂੰ, ਗਈ ਨਹੀਂ ਉਧਰ ਮੁੜ ਕੇ।
ਕਿਵੇਂ ਆ ਓਏ?
ਕੂਹਣੀ ਫੁੱਟ ਗਈ, ਹੋਰ ਕਿਵੇਂ ਹੱਥ ਸਾਰੀ ਸੌ ਸੋਜੀ।
ਤੇ ਪਾਣੀ ਵੀ ਪੀਣਾ ਤੇ ਥੱਪੜ ਪਾਣੀ ਮੈਥੋਂ ਵੀ ਨਹੀਂ ਪੀਦਾ ਯਾਰ। ਭੈਣਾ ਬੜਾ ਜੱਬ ਹੋ ਗਿਆ। ਫੋਨ ਕਰਾਂ ਫਿਰ ਮੈਂ?
ਫੋਨ ਕਰਦੇ ਫਿਰ ਦੇ ਉਹ ਸੰਨੀ ਵੀ ਪਾਉਣੀ ਆ, ਮੈਥੋਂ ਨਹੀਂ ਪੈਂਦੀ ਸੰਨੀ ਸੁੰਨੀ।
ਚੱਲ ਫਿਰ ਭੈਣ
ਤਾਂ ਸੋਜੀ ਕੂਹਣੀ ਸਾਰੀ ਆ ਦੇ।
ਧੰਨ ਨਾ ਓਏ ਬੁੜੀਆਂ ਮਾਲਕਾ, ਕਿੱਡੀਆਂ ਦਿਨ ਰਾਤ ਕੰਮ ਤੇ ਇੰਨੇ ਕੰਮ ਪਰੋ ਲੈਂਦੀਆਂ, ਆਪਾਂ ਤਾਂ ਭੈਣ ਦਾ ਪੁੱਛ ਲਓ ਚਾਹ ਮੱਚ ਗਈ।
ਤੇ ਹੋਰ ਬੁੜੀਆਂ ਹੀ ਕਰ ਲੈਂਦੀਆਂ ਕੰਮ। ਤੇ ਹੋਰ ਮੈਂ ਕੂਹਣੀ ਬਣਾਤੀ ਮੇਰੀ।
ਚੱਲ ਹੁਣੇ ਤਾਂ ਕੋਈ ਨਹੀਂ,
ਕੂਹਣੀ ਕਿਉਂ ਨਹੀਂ ਸੋਜੀ ਗਿਆ ਤੇ
ਚੱਲ ਦਿਖਾ ਲਿਆਉਣੇ ਫਿਰ।
ਐ ਕਿਰਕੀ ਹੋਰ ਹੀ ਨਿਕਲੀ ਜਾਂਦੀ ਵਿੱਚੋਂ ਉਹਦੇ।
ਹੈਲੋ।
ਹੈਲੋ।
ਓਏ ਆ ਜਾਓ ਪਿੰਡ।
ਕਿੱਥੇ?
ਹੋਰ ਕਿੱਥੇ?
ਕਿਉਂ?
ਹੋਰ ਯਾਰ ਬਹੁਤ ਔਖਾ ਹੋਇਆ ਪਿਆ।
ਔਖਾ ਕਾਹਦਾ, ਆਪਣੇ ਕਿਹੜਾ ਕੋਈ ਕੰਮ ਹੈ?
ਕੰਮ ਕੀ, ਬਹੁਤ ਕੰਮ ਨਾ, ਅਸੀਂ ਤਾਂ ਤੇਰੇ ਨਾਲ ਹੱਥ ਵੀ ਵਟਾਇਆ ਕਰਾਂਗੇ ਹੁਣ, ਸਾਨੂੰ ਪਹਿਲਾਂ ਪਤਾ ਨਹੀਂ ਸੀਗਾ।
ਤੇ ਨਾ ਹੀ ਤੁਸੀਂ ਕਹਿੰਦੇ ਸੀ ਵਿਹਲੀ ਹੁੰਨੀ ਹੈ ਘਰੇ, ਤੂੰ ਆਹ ਕੰਮ ਤੂੰ ਆਪੇ ਕਰ ਲੇਗੀ, ਵਿਹਲੀ ਤਾਂ ਹੈਗੀ ਹੈ, ਵਿਹਲੀ ਤਾਂ ਹੈਗੀ ਹੈ, ਲੱਗ ਗਿਆ ਪਤਾ?
ਹਾਂ ਹਾਂ, ਲੱਗ ਗਿਆ ਪਤਾ ਸਾਨੂੰ।
ਇਹ ਨਿੱਕੇ ਨਿੱਕੇ ਕੰਮ ਨਾ ਗਿਣਤੀ 'ਚ ਨਹੀਂ ਆਉਂਦੇ, ਬੁੜੀ ਸਾਰਾ ਦਿਨ ਵਿਹਲੀ ਨਹੀਂ ਰਹਿੰਦੀ।
ਨਾਲ
ਠੀਕ ਹੈ ਠੀਕ ਹੈ, ਤੂੰ ਆ ਕਰਾ ਯਾਰ।
ਨਾਲ ਕਰਾ ਦਿਆ ਕਰਾਂ ਕਹਿ ਆ ਜਾ।
ਹੈਂ?
ਨਾਲ ਕਰਾ ਦਿਆ ਕਰਾਂ ਕੰਮ ਕਹਿ ਆ ਜਾ।
ਹੋਰ ਨਾਲ ਨੂਰ ਕਰਾ ਦਿਆ ਕਰਾਂਗੇ।
ਇੱਕ ਮਿੰਟ ਵੀ ਵਿਹਲੀ ਨਹੀਂ ਰਹਿੰਦੀ, ਸਾਰਾ ਦਿਨ ਕੰਮ 'ਚ ਬਿਜੀ ਰਹਿੰਦੀ ਹੈ।
ਉਹ ਸਾਨੂੰ ਪਤਾ ਲੱਗ ਗਿਆ ਹੁਣ, ਕੋਈ ਨਹੀਂ। ਤੇ ਅਸੀਂ ਮੈਂ ਲੈਣ ਆਵਾਂ ਤੇ ਆਪ ਆ ਜਾਏਂਗੀ?
ਨਾ, ਆ ਜਾਓ।
ਚੱਲ ਠੀਕ ਹੈ, ਮੈਂ ਆਉਣਾ।